ਕੀ ਕਹੋਗੇ ਇਸ ਨਾਦਰਸ਼ਾਹੀ ਫਰਮਾਨ ਬਾਰੇ ਕਿ ਸੰਤ ਜਰਨੈਲ ਸਿੰਘ ਹੁਣਾਂ ਦੀਆਂ ਤਸਵੀਰਾਂ ਲਾ ਦਿਓ?
ਇਹ ਇਤਿਹਾਸ 'ਚ ਹੁੰਦਾ ਹੀ ਆਇਆ। ਸੋ ਤੁਸੀਂ ਨਾਦਰ ਸ਼ਾਹ ਦੀ, ਅਹਿਮਦ ਸ਼ਾਹ ਅਬਦਾਲੀ ਦੀ ਗੱਲ ਕਰੀ ਹੈ, ਉਦੋਂ ਵੀ ਇਹੀ ਸੀ ਵੀ ਜਿਹੜਾ ਵੀ ਕੋਈ ਸਿੱਖ ਦਿਸਦਾ ਜਿਹਨੇ ਦਸਤਾਰ ਬੰਨ੍ਹੀ ਆ, ਜਾਂ ਤਾਂ ਉਹਦਾ ਸਿਰ ਵੱਢ ਕੇ ਲਿਆਓ ਜਾਂ ਉਹਨੂੰ ਮਾਰ ਦਿਓ, ਹਨਾ। ਸੋ ਉਹ ਵਰਤਾਰਾ 4-500 ਸਾਲ ਬਾਅਦ ਵੀ ਉਸੇ ਤਰ੍ਹਾਂ ਹੀ ਆ। ਜਾਂ ਗ੍ਰਿਫਤਾਰੀਆਂ ਦਾ ਜਾਂ ਸੋਸ਼ਲ ਮੀਡੀਆ ਅਕਾਊਂਟਸ ਬੰਦ ਕਰਨ ਦਾ ਉਹ ਰੱਖਦੇ ਆ, ਉਹਦੇ ਚੋਂ ਤੁਹਾਡੀ ਕੌਮੀ ਚੇਤਨਤਾ ਜਿਹੜੀ ਹੋਣੀ ਚਾਹੀਦੀ ਵੀ ਤੁਹਾਡੇ 'ਚ ਦੋ ਗੱਲਾਂ ਜ਼ਰੂਰ ਆਉਣ, ਅਸੀਂ ਕੀ ਹਾਂ, ਅਸੀਂ ਕੀ ਨਹੀਂ ਹਾਂ। ਉਹ ਸਿੱਖਾਂ ਨੂੰ ਇੱਕ ਤਰ੍ਹਾਂ ਨਾਲ ਦਬਕਾ ਰਿਹਾ, ਡਰਾ ਰਿਹਾ ਜਾਂ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਉਹਨੂੰ ਸਿਕਿਉਰਿਟੀ ਦਿੱਤੀ ਜਾਂਦੀ ਹੈ ਤੇ ਵੀ ਮਾਤਾ ਜੀ ਨੂੰ ਜਿਹੜੇ ਆਪਣੇ ਸਿੰਘਾਂ ਦੀ ਰਿਹਾਈ ਲਈ ਜਾਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਆ ਉਹ ਚਲਾਉਣੀ ਚਾਹੁੰਦੇ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਸੋ ਇਹ ਬੜਾ ਆਪਾਂ ਕਹਿ ਸਕਦੇ ਹਾਂ ਵੀ ਕਾਨੂੰਨ ਨੂੰ ਕਿਸ ਤਰ੍ਹਾਂ ਜਿਹੜੇ ਪੁਲਿਸ ਆਫੀਸਰ ਅਤੇ ਜਿਹੜੇ ਰਾਜਨੀਤੀਵਾਨ ਆਪਣੇ ਹਿੱਤਾਂ ਲਈ ਵਰਤ ਰਹੇ ਆ, ਪੁਲਿਸ ਦੇ ਜਾਂ ਹੋਮ ਮਿਨਿਸਟਰੀ ਤੋਂ ਦਬਕੇ ਤੋਂ ਬਿਨਾਂ। ਹੁਣ ਪੂਰੀ ਤਰ੍ਹਾਂ Punjab ਦੇ ਇਹਨਾਂ ਅਫੇਅਰਸ ਨੂੰ ਹੋਮ ਮਿਨਿਸਟਰੀ ਚਲਾ ਰਹੀ ਹੈ ਦਿੱਲੀ ਤੋਂ। ਸੋ Punjab ਦਾ ਉਹਦੇ ਵਿੱਚ ਕੋਈ ਵੀ ਆਪਾਂ ਕਹੀਏ ਵੀ bhagwant mann ਦੀ ਉਹਦੇ ਵਿੱਚ ਗਲਤੀ ਹੈ, ਗਲਤੀ ਉਹਦੀ ਇਹ ਹੈ ਵੀ ਉਹ ਅਲਾਓ ਹੋਣ ਦੇ ਰਿਹਾ,
ਮਤਲਬ ਉਹੀ ਹੱਥ ਖੜੇ ਕਰਤੇ ਇੱਕ ਤਰ੍ਹਾਂ ਦਾ,
ਉਹਨੇ ਹੱਥ ਖੜੇ ਕਰ ਦਿੱਤੇ ਹੋਏ ਆ ਵੀ ਉਹ ਅਲਾਓ ਹੋਣ ਦੇ ਰਿਹਾ, ਉਹ ਰੈਜ਼ਿਸਟ ਕਰ ਸਕਦਾ। ਤੇ ਲੀਡਰਸ਼ਿਪ ਆ, ਅਸਲ 'ਚ ਲੀਡਰਸ਼ਿਪ ਆਪ ਇੰਨੀ ਕਰਪਟ ਹੈ, ਸੋ ਉਹਦੀਆਂ ਕਰਪਸ਼ਨ ਦੀਆਂ ਇੰਨੀਆਂ ਫਾਈਲਾਂ ਨੇ ਸੈਂਟਰ ਸਰਕਾਰਾਂ ਕੋਲ ਪਈਆਂ, ਉਹ ਡਰਦੇ ਮਾਰੇ ਜਿਹੜੀ ਹੈਗੇ ਭਾਜਪਾ ਦੀ ਹਮਾਇਤ ਕਰੀ।
ਤੇ ਹੁਣ ਆਪਾਂ ਗੱਲਬਾਤ ਕਰ ਲੈਨੇ ਭਾਈ Amritpal Singh ਹੁਣਾਂ ਦੀ। ਉਹਨਾਂ ਦੇ ਜਿਹੜੇ ਮਾਤਾ ਜੀ ਨੇ, ਉਹਨਾਂ ਦੀ ਪਿਛਲੇ ਦਿਨੀ ਜਿਹੜੀ ਰਿਹਾਈ ਹੋਈ ਹੈਗੀ ਆ। ਸਰਦਾਰ avtar singh ਜੀ ਚੇਤਨਾ ਮਾਰਚ ਦੇ ਵਿੱਚ ਹਾਜ਼ਰੀ ਭਰਨ ਦੇ ਲਈ ਜਾ ਰਹੇ ਸੀ ਜਦੋਂ ਉਹਨਾਂ ਨੂੰ ਉੱਥੋਂ ਪੁਲਿਸ ਵੱਲੋਂ ਜਿਹੜਾ ਹੈ ਅਰੈਸਟ ਕੀਤਾ ਜਾਂਦਾ ਹੈ। ਕੀ ਕਹੋਗੇ ਜਦੋਂ ਰਿਹਾਈ ਤੋਂ ਬਾਹਰ ਆਏ ਤੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਦਰਦ ਝਲਕਿਆ ਹੈਗਾ ਇਸ ਚੀਜ਼ ਨੂੰ ਲੈ ਕੇ, ਕਿਵੇਂ ਦੇਖਦੇ ਹੋ?
ਹਾਂਜੀ, ਸੋ ਇੱਕ ਤਾਂ ਇਹ ਹੈਗਾ ਵੀ ਪੁਲਿਸ ਦਾ ਇੱਕ ਡੈਮੋਕ੍ਰੈਟਿਕ ਸੈਟਅਪ ਵਿੱਚ ਕਿਸੇ ਨੂੰ ਆਪਣੇ ਵਿਚਾਰ ਪ੍ਰਗਟ ਕਰਨ ਦਾ ਜਿਹੜਾ ਅਧਿਕਾਰ ਹੈ, ਪੁਲਿਸ ਉਹਦੇ ਤੇ ਛਾਪੇ ਮਾਰ ਰਹੀ ਹੈ। ਸੋ ਇਹਨੂੰ Punjab ਨੂੰ ਇੱਕ ਪੂਰੀ ਤਰ੍ਹਾਂ ਪੁਲਿਸ ਸਟੇਟ ਬਣਾਇਆ ਜਾ ਰਿਹਾ ਸਿਰਫ ਸਿੱਖਾਂ ਦੇ ਮਾਮਲੇ ਵਿੱਚ। ਹੋਰ ਕੋਈ ਵੀ ਹਿੰਦੂ ਬਾਬਾ ਆਉਂਦਾ, ਉਹ ਕਹਿੰਦਾ ਮੈਂ ਹਿੰਦੂ ਰਾਸ਼ਟਰ ਬਣਾਉਣਾ, ਉਹਨੂੰ ਸਿਕਿਉਰਿਟੀ ਦੇ ਕੇ ਤੇ ਉਹਦੀ ਜਿਹੜੀ ਹੈਗੀ ਆ ਰਾਮਲੀਲਾ ਉੱਥੇ ਕੱਢੀ ਜਾਂਦੀ ਹੈਗੀ ਆ। ਪਰ ਜਿਹੜੇ ਸਿੱਖ ਨੇ ਨਸ਼ਿਆਂ ਦੇ ਖਿਲਾਫ ਕੌਮੀ ਚੇਤਨਤਾ, ਪੰਥਕ ਚੇਤਨਤਾ ਲਈ ਜਿਹੜੇ ਸੰਘਰਸ਼ ਕਰਦੇ ਆ, ਉਹਨਾਂ ਨੂੰ ਇਹ ਕਿਹਾ ਜਾਂਦਾ ਵੀ ਇਹ ਮਾਹੌਲ ਖਰਾਬ ਕਰ ਰਹੇ ਆ। ਸੋ ਇਹ ਕੌਣ ਫੈਸਲਾ ਕਰਦਾ ਵੀ ਹਿੰਦੂ ਮਾਹੌਲ ਖਰਾਬ ਕਰ ਰਹੇ ਆ ਜਾਂ ਸਿੱਖ ਮਾਹੌਲ ਖਰਾਬ ਕਰ ਰਹੇ ਆ? ਜੇ ਹਿੰਦੂ ਬਾਬਾ Punjab ਵਿੱਚ ਆ ਕੇ ਹਿੰਦੂ ਰਾਸ਼ਟਰ ਦੀਆਂ ਗੱਲਾਂ ਕਰ ਸਕਦਾ, ਜਿਹੜੀਆਂ ਕਿ ਸਾਡੇ ਲਈ ਦੇਸ਼ ਧਰੋਹੀ ਆ ਸਿੱਖਾਂ ਦੇ ਮਾਮਲੇ ਵਿੱਚ, ਉਹ ਸਿੱਖਾਂ ਨੂੰ ਇੱਕ ਤਰ੍ਹਾਂ ਨਾਲ ਦਬਕਾ ਰਿਹਾ, ਡਰਾ ਰਿਹਾ ਜਾਂ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਉਹਨੂੰ ਸਿਕਿਉਰਿਟੀ ਦਿੱਤੀ ਜਾਂਦੀ ਹੈ ਤੇ ਵੀ ਮਾਤਾ ਜੀ ਨੂੰ ਜਿਹੜੇ ਆਪਣੇ ਸਿੰਘਾਂ ਦੀ ਰਿਹਾਈ ਲਈ ਜਾਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਆ ਉਹ ਚਲਾਉਣੀ ਚਾਹੁੰਦੇ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਸੋ ਇਹ ਬੜਾ ਆਪਾਂ ਕਹਿ ਸਕਦੇ ਹਾਂ ਵੀ ਕਾਨੂੰਨ ਨੂੰ ਕਿਸ ਤਰ੍ਹਾਂ ਜਿਹੜੇ ਪੁਲਿਸ ਆਫੀਸਰ ਅਤੇ ਜਿਹੜੇ ਰਾਜਨੀਤੀਵਾਨ ਆਪਣੇ ਹਿੱਤਾਂ ਲਈ ਵਰਤ ਰਹੇ ਆ। ਮਾਤਾ ਜੀ ਵਾਪਸ ਆ ਗਏ ਆ, ਮੋਰਚੇ ਵਿੱਚ ਆ ਗਏ ਆ, ਸੋ ਉਹਨਾਂ ਨੇ ਗਿਲਾ ਜਿਹੜਾ ਹੈਗਾ ਉਹ ਜ਼ਾਹਰ ਕਰਿਆ ਹੈ। ਸੋ ਸਿੱਖਾਂ ਨਾਲ ਵੈਸੇ ਇਸ ਤਰ੍ਹਾਂ ਹੁੰਦਾ ਆਇਆ ਹੈ, ਉਹਦੇ ਨਾਲ ਇਹ ਗੱਲ ਹੈ ਕਿ ਵੀ ਚੇਤਨਤਾ ਵੀ ਵੱਧਦੀ ਹੈ।
ਜਦੋਂ ਗ੍ਰਿਫਤਾਰੀਆਂ ਹੋਣਗੀਆਂ ਜਾਂ ਇਸ ਤਰ੍ਹਾਂ ਦਾ ਜ਼ੁਲਮ ਹੁੰਦਾ, ਉਹਦੇ ਨਾਲ ਕੌਮੀ ਚੇਤਨਤਾ ਵੱਧਦੀ ਆ, ਜਿਹੜੀ ਕਿ ਬਹੁਤ ਜ਼ਰੂਰੀ ਹੁੰਦੀ ਆ ਜਿਹੜੇ ਲੰਬੇ ਸੰਘਰਸ਼ਾਂ ਲਈ, ਹੈ ਨਾ।
ਜੀ।
ਸੋ ਚੇਤਨਤਾ ਵਧੀ ਆ।
ਹੂੰ ਹੂੰ
ਜਿਨ੍ਹਾਂ ਲੋਕਾਂ ਨੂੰ ਇਹ ਸੀਗਾ ਵੀ ਭਾਰਤ ਦਾ ਜਿਹੜਾ ਕਾਨੂੰਨ ਆ ਉਹ ਬੜਾ ਇਨਸਾਫ ਕਰਦਾ ਹੈ, ਉਹ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਉਹਨਾਂ ਨੂੰ ਵੀ ਹੌਲੀ ਹੌਲੀ ਹੁਣ ਤਾਂ IAS ਅਫਸਰਾਂ ਦੇ ਗੁਲਾਮੀਆਂ ਨੂੰ ਹੱਥ ਪੈਣ ਲੱਗ ਗਿਆ ਜਿਹੜੇ ਦਸਤਾਰਾਂ ਵਾਲੇ ਆ।
ਹੂੰ ਜੀ ਜੀ।
ਸੋ ਉਹ ਕਰੀਮ ਆ ਜਿਹੜੀ, ਜਦੋਂ ਉਹਨਾਂ ਨਾਲ ਇਹ ਵਰਤਾਰਾ ਵਾਪਰੂਗਾ ਤਾਂ ਕੌਮ ਵਿੱਚ ਆਪਣੀ ਆਇਡੈਂਟੀਟੀ ਪ੍ਰਤੀ ਜਿਹੜੀ ਚੇਤਨਤਾ ਜਾਗੂਗੀ, ਉਹ ਬੜੀ ਪੋਜ਼ਿਟਿਵ ਹੋਊਗੀ।
ਉਹਨਾਂ ਨੂੰ ਵੀ ਖਾਲਿਸਤਾਨੀ ਕਿਹਾ ਜਾਣ ਲੱਗ ਗਿਆ ਜੀ। ਹੂੰ ਜੀ ਜੀ ਜੀ।
ਸੋ ਇਸ ਤਰ੍ਹਾਂ ਦੇ ਜ਼ੁਲਮਾਂ ਚੋਂ ਜਿਹੜੀ ਹੈਗੀ ਆ ਨਾ, ਜਿਹੜੇ ਜ਼ੁਲਮ ਨੇ ਤੁਹਾਡੀ ਆਇਡੈਂਟੀਟੀ ਨੂੰ ਮਜ਼ਬੂਤ ਕਰਦੇ ਹੈਗੇ ਆ।
ਹੂੰ ਹੂੰ
ਸੋ ਜ਼ੁਲਮ ਕਿਸੇ ਕੌਮ ਤੇ ਹੋਣੇ ਚਾਹੀਦੇ ਆ।
ਜੀ ਜੀ। ਤੇ ਜੇ ਆਪਾਂ ਥੋੜਾ ਜਿਹਾ ਇਹਨੂੰ ਪੋਲੀਟੀਕਲ ਐਂਗਲ ਤੋਂ ਦੇਖੀਏ, ਫਿਰ ਇੱਥੇ ਜਿਹੜਾ ਹੈਗਾ ਆਪਾਂ ਨੂੰ ਵੀ ਪਤਾ ਵੀ ਚੋਣਾਂ ਦਾ ਮਾਹੌਲ ਹੈਗਾ, ਭੁੱਖ ਹੜਤਾਲਾਂ ਵੀ ਹੋਈਆਂ, ਮੋਰਚਾ ਵੀ ਜਿਹੜਾ ਲੱਗਾ ਹੋਇਆ ਹੈ। ਕੀ ਫਿਰ ਜਿਹੜੀ ਮੌਜੂਦਾ Punjab ਸਰਕਾਰ ਹੈਗੀ ਉਹਨੂੰ ਇਹ ਸਾਰੀਆਂ ਚੀਜ਼ਾਂ ਬੋਦਰ ਨਹੀਂ ਕਰਦੀਆਂ? ਕੀ ਉਹਨਾਂ ਦੇ Punjab ਦੇ ਵਿੱਚ ਪੰਥ ਜਾਂ ਸਿੱਖਾਂ ਦੇ ਮਸਲੇ ਕੋਈ ਮਾਇਨੇ ਨਹੀਂ ਰੱਖਦੇ?
ਅਸਲ 'ਚ ਮੈਨੂੰ ਇਸ ਤਰ੍ਹਾਂ ਲੱਗ ਰਿਹਾ, ਜਿਸ ਤਰ੍ਹਾਂ ਮੈਂ ਰੀਡ ਕਰ ਰਿਹਾ ਵੀ ਉਹ ਪਹਿਲੇ 6-7 ਕੁ ਮਹੀਨੇ ਉਹਨਾਂ ਨੇ ਆਜ਼ਾਦਾਨਾ ਕੰਮ ਕਰਿਆ ਹੈ, ਸੈਂਟਰਲ ਪੁਲਿਸ ਦੇ ਜਾਂ ਹੋਮ ਮਿਨਿਸਟਰੀ ਤੋਂ ਦਬਕੇ ਤੋਂ ਬਿਨਾਂ।
ਹੂੰ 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 ਹੂੰ
ਹੁਣ ਪੂਰੀ ਤਰ੍ਹਾਂ Punjab ਦੇ ਇਹਨਾਂ ਅਫੇਅਰਸ ਨੂੰ ਹੋਮ ਮਿਨਿਸਟਰੀ ਚਲਾ ਰਹੀ ਹੈ ਦਿੱਲੀ ਤੋਂ। ਸੋ Punjab ਦਾ ਉਹਦੇ ਵਿੱਚ ਕੋਈ ਵੀ ਆਪਾਂ ਕਹੀਏ ਵੀ ਭਗਵੰਤ ਮਾਨ ਦੀ ਉਹਦੇ ਵਿੱਚ ਗਲਤੀ ਹੈ, ਗਲਤੀ ਉਹਦੀ ਇਹ ਹੈ ਵੀ ਉਹ ਅਲਾਓ ਹੋਣ ਦੇ ਰਿਹਾ।
ਹੂੰ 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 ਜੀ। ਮਤਲਬ ਉਹੀ ਹੱਥ ਖੜੇ ਕਰਤੇ ਇੱਕ ਤਰ੍ਹਾਂ ਦਾ।
ਹਾਂ, ਵੀ ਉਹਨੇ ਹੱਥ ਖੜੇ ਕਰ ਦਿੱਤੇ ਹੋਏ ਆ ਵੀ ਉਹ ਅਲਾਓ ਹੋਣ ਦੇ ਰਿਹਾ, ਉਹ ਰੈਜ਼ਿਸਟ ਕਰ ਸਕਦਾ ਜੇ ਐਜ਼ ਏ ਮੁੱਖ ਮੰਤਰੀ ਕਰਨਾ ਹੋਵੇ ਨਾ।
ਜੀ ਜੀ। ਹੂੰ
ਉਹਨੇ ਪਹਿਲੇ ਥੋੜੀ ਦੇ ਈਵਨ ਅਜਨਾਲੇ ਵਾਲੇ ਹਮਲੇ ਤੱਕ ਜਾਂ ਜਿਹੜੀ ਘਟਨਾ ਵਾਪਰੀ ਉਦੋਂ ਤੱਕ, ਪਟਿਆਲੇ ਘਟਨਾ ਵਾਪਰੀ ਸੀ, ਕਿੰਨਾ ਵਧੀਆ ਉਹਨਾਂ ਨੇ ਕਰਿਆ ਵੀ ਕੋਈ ਵੀ ਮਤਲਬ ਕਿ ਝਗੜਾ ਨਹੀਂ ਹੋਣ ਦਿੱਤਾ ਅਜਨਾਲੇ ਵਾਲੇ ਤੱਕ।
ਜੀ ਜੀ। ਹੂੰ ਜੀ ਜੀ। ਹੂੰ ਹੂੰ ਮੈਨੇਜ ਕੀਤਾ ਜੀ। ਹੂੰ ਹੂੰ
ਈਵਨ ਅਜਨਾਲੇ ਹੋਣ ਦੇ ਬਾਵਜੂਦ ਵੀ ਜਿੰਨਾ ਰਿਸਪੈਕਟਫੁਲੀ ਉਹ ਬੰਦੇ ਨੂੰ ਰਿਹਾ ਹੋਇਆ, ਉਹ ਤੋਂ ਬਾਅਦ
ਜੀ। ਹੂੰ। ਔਰ ਸਾਰਾ ਬਾਏ ਦਾ ਬੁੱਕਸ ਹੋਇਆ ਹੈਗਾ।
ਉਹ ਤੋਂ ਬਾਅਦ ਸੈਂਟਰਲ ਏਜੰਸੀਆਂ ਇਨਵੋਲਵ ਹੁੰਦੀਆਂ, ਫੇਰ ਸਿੱਖਾਂ ਦੀ ਫੜੋ ਫੜਾਈ ਤੇ ਕ੍ਰਸ਼ਿੰਗ ਆ ਜਿਹੜੀ ਸ਼ੁਰੂ ਹੁੰਦੀ ਆ।
ਹੂੰ ਹੂੰ ਹੂੰ
ਹੁਣ ਪਿਛਲੇ 1.5 ਸਾਲ ਤੋਂ ਸਾਰੇ ਕੁਛ ਨੂੰ ਹੋਮ ਮਿਨਿਸਟਰੀ ਦਿੱਲੀ ਤੋਂ ਆ ਜਿਹੜੀ ਮੈਨੇਜ ਕਰ ਰਹੀ ਹੈਗੀ ਆ।
ਹੂੰ
ਸਾਰੇ ਚੈਨਲ ਬੰਦ ਕਰਨੇ, ਚੈਨਲ ਬੰਦ ਕਰਨ 'ਚ ਵੀ ਭਗਵੰਤ ਮਾਨ ਉਹਨਾਂ ਦਾ ਇੰਨਾ ਵੱਡਾ ਰੋਲ ਨਹੀਂ ਹੈ, ਉਹ ਸਾਰੀਆਂ ਸੈਂਟਰਲ ਏਜੰਸੀਆਂ ਉਹਨਾਂ ਨੇ ਬੁਰੀ ਤਰ੍ਹਾਂ ਜਿੱਦਾਂ ਹੈਗਾ Punjab ਬਾਰੇ ਉਹ ਵਰਕ ਕਰ ਰਹੇ ਹੈਗੇ ਆ।
ਹੂੰ ਹੂੰ
ਸੋ ਸਿੱਖਾਂ ਦੀ ਕਿਸੇ ਵੀ ਆਵਾਜ਼ ਨੂੰ ਜਿਹੜਾ ਹੈਗਾ ਸਾਨੂੰ ਲੱਗਦਾ ਵੀ Punjab ਸਰਕਾਰ ਨੇ ਹੱਥ ਖੜੇ ਕਰ ਦਿੱਤੇ ਆ, ਸਾਰਾ ਕੁਝ ਵਾਇਆ ਹੋਮ ਮਿਨਿਸਟਰੀ ਸੈਂਟਰ ਦੀ ਉਹ ਆ ਰਿਹਾ ਹੈਗਾ।
ਹੂੰ
ਸੋ ਉਹਨਾਂ ਨੂੰ ਸਿੱਖ ਇਸ਼ੂਜ਼ ਬਾਰੇ ਇੰਨੀ ਕੋਈ ਹੈ ਨਹੀਂ।
ਹੂੰ
ਭਗਵੰਤ ਮਾਨ ਕੁਛ ਚਾਹੁੰਦਾ ਹੋਇਆ ਵੀ ਇਸ ਤਰ੍ਹਾਂ ਨਹੀਂ ਕਰ ਰਿਹਾ ਵੀ ਮੈਂ ਸਿੱਖਾਂ ਦੀ ਜਿਹੜੀ ਹਮਾਇਤ ਆ ਉਹ ਹਾਸਲ ਕਰ ਲਵਾਂ, ਉਹਦੇ ਨਾਲ ਉਹ ਆਪ ਖੁਰਦਾ ਜਾ ਰਿਹਾ ਹੈਗਾ, ਜਿਹੜਾ ਕਿ ਉਹਨੂੰ ਨਹੀਂ ਸੀ ਚਾਹੀਦਾ।
ਹੂੰ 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 ਹੂੰ
ਇੰਨਾ ਤਾਂ ਜਿਹੜਾ ਲਿਫਣਾ ਤਾਂ ਪ੍ਰਕਾਸ਼ ਸਿੰਘ ਬਾਦਲ ਜਾਂ ਕੈਪਟਨ ਅਮਰਿੰਦਰ ਸਿੰਘ ਨਹੀਂ ਸੀ ਡਿੱਗਦੇ, ਹਨਾ ਉਹ।
ਇਹਨਾਂ ਤਾਂ ਮੁੱਖ ਮੰਤਰੀ ਦਾ ਔਰਾ ਹੁੰਦਾ ਜੀ ਜੀ। ਹੂੰ। ਈਵਨ ਚਰਨਜੀਤ ਸਿੰਘ ਚੰਨੀ ਹੋਣ ਵਾਲਾ ਜਿਹੜਾ ਕਿਸਾਨਾਂ ਵਾਲਾ ਇਨਸੀਡੈਂਟ ਹੈਗਾ ਹੈ, ਈਵਨ ਕਿ ਭਾਵੇਂ ਉੱਤੇ ਹੁਣ ਸੁਪਰੀਮ ਕੋਰਟ ਦੀ ਸੁਣਵਾਈ ਹੋਈ, ਕਈ ਕੁਝ ਉਹਦੇ ਤੇ ਸਾਹਮਣੇ ਆ ਗਿਆ ਵੀ ਜੇ ਫਿਰ ਇਹੋ ਜਿਹਾ ਮਾਹੌਲ ਹੁੰਦਾ ਉਹ ਤਾਂ ਫਿਰ ਜੋ ਕੁਝ ਜਿੱਦਾਂ ਹਰਿਆਣੇ ਵਾਲਿਆਂ ਨੇ ਬੰਦਿਆਂ ਨੂੰ ਗੋਲੀਆਂ ਚਲਾਈਆਂ ਸੀ, ਐਵੇਂ ਹੀ ਫਿਰ ਮਰਵਾ ਕੇ ਫਿਰ ਤੇ ਸਾਈਡ ਤੇ ਕਰ ਦਿੰਦੇ।
ਹਾਂਜੀ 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 ਕਰਦਾ, ਹਾਂਜੀ, ਇੱਦਾਂ ਇੱਦਾਂ ਮਾਰਦੇ ਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸੋ ਮੁੱਖ ਮੰਤਰੀ ਨੂੰ ਖੜਨਾ ਚਾਹੀਦਾ। ਸੋ ਸਾਡੀ ਜਿਹੜੀ ਰੀਡਿੰਗ ਹੈਗੀ ਆ ਵੀ ਇਹ ਸਾਰਾ ਕੁਝ ਦਿੱਲੀ ਤੋਂ ਹੋਮ ਮਿਨਿਸਟਰੀ ਕਰ ਰਹੀ ਹੈ Punjab ਬਾਰੇ।
ਸੋ Punjab ਪੁਲਿਸ ਜਾਂ Punjab ਦੀ ਅਫਸਰਸ਼ਾਹੀ ਦਾ ਇਹਦੇ ਵਿੱਚ ਕੋਈ ਵੀ ਰੋਲ ਨਜ਼ਰ ਨਹੀਂ ਆ ਰਿਹਾ।
ਜੀ ਬਿਲਕੁਲ ਜੀ। ਤੇ PRTC ਦਾ ਜਿਹੜਾ ਹੈਗਾ ਇੱਕ ਵਾਰੀ ਫਿਰ ਜਿਹੜਾ ਫਰਮਾਨ ਆਇਆ ਹੈਗਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਨੂੰ ਲੈ ਕੇ। ਜਦੋਂ ਅਸੀਂ Punjab ਦੇ ਵਿੱਚ ਹੁੰਦੇ ਹਾਂ, ਤੁਸੀਂ ਦੇਖਿਆ ਹੋਵੇਗਾ ਕਿ ਆਮ ਹੀ ਜਿਹੜਾ ਹੈਗਾ ਤਸਵੀਰਾਂ ਜਿਹੜੀਆਂ ਪੂਰੇ ਆਪਾਂ ਜੇ ਇੰਡੀਆ ਦਾ ਹੀ ਦੇਖ ਲਈਏ ਵੀ ਉੱਥੇ ਵੀ ਜਿਹੜਾ ਹੈਗਾ Punjab ਤੇ ਚਲੋ ਹੁੰਦਾ ਹੀ ਹੈ ਕਿ ਕਿਸੇ ਨਾ ਕਿਸੇ ਨੂੰ ਤੁਸੀਂ ਜਿਹਨੂੰ ਰੋਲ ਮਾਡਲ ਮੰਨਦੇ ਹੋ ਜਾਂ ਧਾਰਮਿਕ ਤਸਵੀਰਾਂ ਬਹੁਤ ਸਾਰੀਆਂ ਬੱਸਾਂ ਦੇ ਵਿੱਚ ਲੱਗੀਆਂ ਹੁੰਦੀਆਂ ਨੇ। ਇਹਨਾਂ ਨੇ ਪਿੱਛੇ ਵੀ ਇੱਕ ਵਾਰੀ ਇਸੇ ਤਰੀਕੇ ਦੇ ਨਾਲ ਹੋ ਚੁੱਕਾ ਹੈ, ਪਹਿਲੀ ਵਾਰ ਨਹੀਂ ਹੋਇਆ। ਕੀ ਕਹੋਗੇ ਇਸ ਨਾਦਰਸ਼ਾਹੀ ਫਰਮਾਨ ਬਾਰੇ ਕਿ ਸੰਤ ਜਰਨੈਲ ਸਿੰਘ ਹੁਣਾਂ ਦੀਆਂ ਤਸਵੀਰਾਂ ਲਾਹ ਦਿਓ?
ਇਹ ਇਤਿਹਾਸ 'ਚ ਹੁੰਦਾ ਹੀ ਆਇਆ। ਸੋ ਤੁਸੀਂ ਨਾਦਰ ਸ਼ਾਹ ਦੀ, ਅਹਿਮਦ ਸ਼ਾਹ ਅਬਦਾਲੀ ਦੀ ਗੱਲ ਕਰੀਏ, ਉਦੋਂ ਵੀ ਇਹੀ ਸੀ ਵੀ ਜਿਹੜਾ ਵੀ ਕੋਈ ਸਿੱਖ ਦਿਸਦਾ ਜਿਹਨੇ ਦਸਤਾਰ ਬੰਨ੍ਹੀ ਆ, ਜਾਂ ਤਾਂ ਉਹਦਾ ਸਿਰ ਵੱਢ ਕੇ ਲਿਆਓ ਜਾਂ ਉਹਨੂੰ ਮਾਰ ਦਿਓ, ਹਨਾ।
ਹੂੰ ਹੂੰ
ਸੋ ਉਹ ਵਰਤਾਰਾ 400-500 ਸਾਲ ਬਾਅਦ ਵੀ ਉਸੇ ਤਰ੍ਹਾਂ ਹੀ ਆ।
ਜੀ ਜੀ। ਹੂੰ
ਹੁਣ ਬੇਸ਼ੱਕ ਫੋਟੋਆਂ ਲਾਉਣ ਦੀ ਗੱਲ ਹੋਈ ਆ, ਪਰ ਕੰਟੀਨਿਊਟੀ ਆਫ ਇਵੈਂਟਸ ਆ ਜਿਹੜੇ ਉਹੀ ਆ, ਉਹਦੇ 'ਚ ਭਾਵਨਾ ਇਹੀ ਆ, ਹਨਾ।
ਜੀ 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 ਜੀ।
ਜਿਹੜੀ ਅਹਿਮਦ ਸ਼ਾਹ ਅਬਦਾਲੀ ਦੀ ਸੀ ਜਾਂ ਨਾਦਰ ਸ਼ਾਹ ਦੀ ਸੀ, ਉਹੀ ਭਾਵਨਾ ਅੱਜ ਆ ਵੀ ਜਿਹੜੇ ਸਿੱਖਾਂ ਦੇ ਜਿਹੜੇ ਨਾਇਕ ਨੇ ਉਹਨਾਂ ਨੂੰ ਜਿਹੜਾ ਹੈਗਾ ਵੀ ਉਹਨਾਂ ਦੀਆਂ ਫੋਟੋਆਂ ਨੇ ਜਿਹੜੀਆਂ ਉਹ ਲਾਈਆਂ ਜਾਣ।
ਹੂੰ ਹੂੰ
ਸੋ ਇਹ ਕੌਮੀ ਸੰਘਰਸ਼ ਵਿੱਚ ਇਹ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਐਗਜ਼ਾਮਪਲਸ ਆਉਂਦੀਆਂ ਨੇ।
ਹੂੰ
ਜਦੋਂ ਤੁਸੀਂ ਨੈਸ਼ਨਲਿਸਟ ਮੂਵਮੈਂਟਸ ਨੂੰ ਪੜ੍ਹਦੇ ਹੋ, ਉਹਦੇ ਵਿੱਚੋਂ ਦੋ ਗੱਲਾਂ ਨੇ ਜਿਹੜੀਆਂ ਵਿਦਵਾਨਾਂ ਨੇ ਬਹੁਤ ਕਲੀਅਰ ਕੱਟ ਕਹੀਆਂ ਨੇ।
ਜੀ ਜੀ।
ਉਹ ਕਹਿੰਦੇ ਵੀ ਜਿਹੜੀ ਇੱਕ ਕੌਮ ਹੁੰਦੀ ਆ ਨਾ, ਉਹ ਇੱਕ ਸੈਲਫ ਡਿਫਾਈਨਡ ਸੰਸਥਾ ਹੁੰਦੀ ਹੈ, ਸੈਲਫ ਡਿਫਾਈਨਡ ਗਰੁੱਪ ਹੁੰਦਾ।
ਹੂੰ ਹੂੰ
ਉਹਨੇ ਆਪਣੇ ਆਪ ਨੂੰ ਆਪ ਡਿਫਾਈਨ ਕਰਨਾ ਹੁੰਦਾ, ਅਸੀਂ ਕੀ ਹਾਂ, ਅਸੀਂ ਕੀ ਹਾਂ, ਸਾਡੇ ਨਾਇਕ ਕੌਣ ਨੇ, ਸਾਡੇ ਗੁਰੂ ਕੌਣ ਨੇ, ਸਾਡੇ ਸ਼ਹੀਦ ਕੌਣ ਨੇ, ਸਾਡੇ ਯੋਧੇ ਕੌਣ ਨੇ, ਹਨਾ।
ਜੀ ਜੀ ਜੀ। ਹੂੰ ਹੂੰ ਹੂੰ
ਸੋ ਇੱਕ ਤਾਂ ਇਹ ਵੀ ਕੌਮ ਨੂੰ ਕੋਈ ਦੁਸ਼ਮਣ ਨਹੀਂ ਡਿਫਾਈਨ ਕਰ ਸਕਦਾ। ਇੱਥੇ ਦੁਸ਼ਮਣ ਡਿਫਾਈਨ ਕਰਨ ਦੀ ਕੋਸ਼ਿਸ਼ ਕਰਦਾ ਪਰ ਸਿੱਖ ਨਹੀਂ ਮੰਨ ਰਹੇ।
ਜੀ ਜੀ। ਹੂੰ
ਦੂਜਾ ਕੌਮ ਦਾ ਇਹ ਹੁੰਦਾ ਵੀ ਜਿੱਥੇ ਕੌਮ ਆਪਣੇ ਆਪ ਨੂੰ ਇਹ ਡਿਫਾਈਨ ਕਰੇ ਵੀ ਅਸੀਂ ਕੀ ਹਾਂ, ਉੱਥੇ ਕੌਮ ਨੇ ਇਹ ਵੀ ਡਿਫਾਈਨ ਕਰਨਾ ਅਸੀਂ ਕੀ ਨਹੀਂ ਹਾਂ।
ਹੂੰ
ਇਹ ਦੋ ਗੱਲਾਂ ਬਹੁਤ ਜ਼ਰੂਰੀ ਨੇ।
ਜੀ ਜੀ।
ਹੁਣ ਜਦੋਂ ਤੁਸੀਂ ਹੈਰਾਨ ਹੋਵੋਗੇ ਵੀ ਵਿਦਵਾਨਾਂ ਨੇ ਅੱਜ ਲਿਖਿਆ ਵੀ ਕੌਮ ਦੀ ਡੈਫੀਨੇਸ਼ਨ 'ਚ ਇਹ ਹੋਣਾ ਚਾਹੀਦਾ ਵੀ ਅਸੀਂ ਕੀ ਨਹੀਂ ਹਾਂ।
ਹੂੰ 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 ਜੀ ਜੀ।
ਉਹਨਾਂ ਨੇ ਜਰਮਨੀ ਦੀਆਂ, ਯੂਰਪ ਦੀਆਂ ਤੇ ਈਵਨ ਰਸ਼ੀਆ ਦੀਆਂ ਮਾਈਨੋਰਿਟੀਜ਼ ਦੀਆਂ ਐਗਜ਼ਾਮਪਲਸ ਦਿੱਤੀਆਂ ਨੇ ਵੀ ਉਹਨਾਂ ਨੇ ਮੰਨਿਆ ਨਹੀਂ।
ਹੂੰ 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 ਵੀ ਅਸੀਂ ਇਹਨਾਂ ਦੇ ਅੰਗ ਨਹੀਂ ਹੈਗੇ।
ਜਿਹੜੀ ਸਰਕਾਰ, ਹਾਂ ਵੀ ਸਰਕਾਰਾਂ ਡਿਫਾਈਨ ਕਰਦੀਆਂ ਸੀ ਨਾ, ਉਹਨਾਂ ਨੂੰ ਨਹੀਂ ਮੰਨਿਆ ਵੀ you can not define us.
ਜੀ। ਹੂੰ ਜੀ ਜੀ। ਹੂੰ
Guru Sahib ਨੇ ਕਿੰਨੇ ਸਾਲ ਪਹਿਲਾਂ ਲਿਖਤਾ ਨਾ ਹਮ ਹਿੰਦੂ ਨਾ ਮੁਸਲਮਾਨ।
ਨਾ ਮੁਸਲਮਾਨ ਜੀ।
ਸਭ ਤੋਂ ਪਹਿਲਾਂ ਇਹ ਲਿਖਿਆ ਵੀ ਅਸੀਂ ਕੀ ਨਹੀਂ ਹਾਂ।
ਨਹੀਂ ਹੈਗੇ ਜੀ।
ਹਾਂ, ਅਸੀਂ ਕੀ ਹਾਂ ਉਹ ਬਾਅਦ ਵਿੱਚ ਡਿਫਾਈਨ ਹੋਊਗਾ।
ਹੂੰ ਜੀ ਜੀ ਜੀ।
ਸੋ ਸਾਡਾ ਇਹ ਹੈਗਾ ਵੀ ਅਸੀਂ ਕੀ ਨਹੀਂ ਹਾਂ, ਸਭ ਤੋਂ ਪਹਿਲਾਂ ਸਾਨੂੰ ਇੱਥੇ ਆਉਣਾ ਚਾਹੀਦਾ।
ਹੂੰ
ਸੋ ਉਹ ਜੇ ਫੋਟੋਆਂ ਲਾਉਣ ਦਾ ਜਾਂ ਗ੍ਰਿਫਤਾਰੀਆਂ ਦਾ ਜਾਂ ਸੋਸ਼ਲ ਮੀਡੀਆ ਅਕਾਊਂਟਸ ਬੰਦ ਕਰਨ ਦਾ ਉਹ ਰੱਖਦੇ ਆ, ਉਹਦੇ ਚੋਂ ਤੁਹਾਡੀ ਕੌਮੀ ਚੇਤਨਤਾ ਜਿਹੜੀ ਹੋਣੀ ਚਾਹੀਦੀ ਵੀ ਤੁਹਾਡੇ 'ਚ ਦੋ ਗੱਲਾਂ ਜ਼ਰੂਰ ਆਉਣ, ਅਸੀਂ ਕੀ ਹਾਂ, ਅਸੀਂ ਕੀ ਨਹੀਂ ਹਾਂ।
ਹੂੰ ਤੇ ਅਸੀਂ ਕੀ ਨਹੀਂ ਹਾਂ।
ਜਦੋਂ ਇਹ ਚੇਤਨਤਾ ਜਗਦੀ ਰਹੂਗੀ ਫਿਰ ਤੁਹਾਡਾ ਕੋਈ ਨੁਕਸਾਨ ਨਹੀਂ ਕਰ ਸਕੇਗਾ।
ਜੀ ਜੀ। ਜੀ ਬਿਲਕੁਲ ਜੀ, ਕਿਤੇ ਨਾ ਕਿਤੇ ਜਿਹੜਾ ਹੈ ਕਿਉਂਕਿ ਤਸਵੀਰਾਂ ਜਿਹੜੀਆਂ ਨੇ ਇਦਾਂ ਹਟਾਈਆਂ ਜਾ ਸਕਦੀਆਂ ਨੇ, ਪਰ ਸਿੱਖ ਹਮੇਸ਼ਾ ਜਿਹੜਾ ਰੈਜ਼ਿਸਟ ਕਰਦੇ ਰਹਿੰਦੇ ਨੇ। ਪਿੱਛੇ ਜੇ ਤੁਸੀਂ ਦੇਖਿਆ ਕਿ ਪੌਵਿੰਡ ਵਾਲੀ ਜਿਹੜੀ ਘਟਨਾ ਵਾਪਰੀ, ਉਸ ਤੋਂ ਬਾਅਦ ਉਸ ਤੋਂ ਵੀ ਵੱਡੀ ਤਸਵੀਰ ਜਿਹੜੀ ਉੱਥੇ ਲਗਾ ਦਿੱਤੀ ਗਈ। ਜਾਂ ਇਹਨਾਂ ਤਸਵੀਰਾਂ ਤੋਂ ਜਦੋਂ ਅਸੀਂ ਸੰਤ ਜਰਨੈਲ ਸਿੰਘ ਦਾ ਪੂਰਾ ਦੇਖਦੇ ਹੈਗੇ ਆ, ਹੁਣ ਜੇ ਆਪਾਂ ਅਖੀਰਲੇ ਸਮਿਆਂ ਤੱਕ ਚਲੇ ਜਾਈਏ ਤੇ ਕੋਈ ਖਾਲਿਸਤਾਨ ਬਾਰੇ ਗੱਲ ਨਹੀਂ ਹੈਗੀ ਵੀ, ਮਤਲਬ ਉਹਨਾਂ ਨੇ ਜਦੋਂ ਕਿਹਾ ਵੀ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਊਗਾ ਉਦੋਂ ਨਹੀਂ ਰੱਖੀ ਜਾਊਗੀ, ਪਰ ਉਸ ਤੋਂ ਪਹਿਲਾਂ ਕਿਤੇ ਨਹੀਂ ਹੈਗੀ। ਫਿਰ ਵੀ ਜਿਹੜਾ ਹੈਗਾ ਸਟੇਟ ਨੂੰ ਇੰਨਾ ਜ਼ਿਆਦਾ ਚੁੱਭਦਾ ਕਿਉਂ ਹੈਗਾ ਸੰਤ ਜਰਨੈਲ ਸਿੰਘ?
ਹਾਂਜੀ, ਉਹ ਇੱਕ ਤਰ੍ਹਾਂ ਨਾਲ ਉਹ ਇਨਸਪੀਰੇਸ਼ਨ ਤਾਂ ਦੇ ਹੀ ਰਿਹਾ ਸੀ ਨਾ।
ਹੂੰ
ਸੋ ਜਿਹੜੀ ਸਟੇਟ ਉਹਨਾਂ ਨੇ ਇੱਕ ਤਰ੍ਹਾਂ ਨਾਲ, ਹੁਣ ਇਹ ਹੈਗਾ ਵੀ ਇੰਡੀਆ ਇੱਕ ਤਰ੍ਹਾਂ ਨਾਲ ਨੇਸ਼ਨ ਤਾਂ ਹੈ ਨਹੀਂ, ਬਹੁ ਕੌਮੀ ਨੇਸ਼ਨਸ ਆ, ਜਿਹੜੀਆਂ ਜਿਹੜੀਆਂ ਕੰਟਰੀਜ਼ ਵਿੱਚ ਬਹੁਤ ਸਾਰੀਆਂ ਨੈਸ਼ਨੈਲਿਟੀਜ਼ ਰਹਿੰਦੀਆਂ, ਉਹਨਾਂ ਨੂੰ ਫੈਡਰਲ ਸਟਰਕਚਰ ਅਧੀਨ ਪੋਲੀਟੀਕਲੀ ਐਡਜਸਟ ਕਰਨਾ ਹੁੰਦਾ।
ਜੀ ਜੀ ਹੂੰ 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 ਹੂੰ
ਜਦੋਂ ਜਿਹੜੇ ਪੋਲੀਟੀਸ਼ੀਅਨਸ ਆ ਉਹ ਇਸ ਸੱਚਾਈ ਤੋਂ ਮੁਨਕਰ ਹੁੰਦੇ ਆ ਔਰ ਬੰਦੂਕ ਦੀ ਨੋਕ ਤੇ ਉਹਨਾਂ ਤੇ ਜਿਹੜਾ ਉਹ ਕਲਚਰ ਇੰਪੋਜ਼ ਕਰਨ ਦੀ ਕੋਸ਼ਿਸ਼ ਕਰਦੇ ਆ ਜਿਹੜਾ ਉਹਨਾਂ ਦਾ ਨਹੀਂ ਹੈ, ਤਾਂ ਉਹਦੇ ਚੋਂ ਫਿਰ ਜਿਹੜੇ ਕਨਫਲਿਕਟਸ ਆ ਜਿਹੜੇ ਉੱਭਰਦੇ ਆ, ਉਹਦੇ ਚੋਂ ਜਿਹੜੀਆਂ ਮਾਈਨੋਰਿਟੀਜ਼ ਆ ਉਹ ਦੋਸ਼ੀ ਨਹੀਂ ਹੈਗੀਆਂ।
ਜੀ ਜੀ ਹੂੰ ਹੂੰ
ਜਿਹੜੇ ਫੈਡਰਲ ਢਾਂਚੇ ਦੀ ਜਾਂ ਕਨਸਟੀਟਿਊਸ਼ਨਸ ਦੀਆਂ ਜਿਹੜੀਆਂ ਰਿਐਲਿਟੀਜ਼ ਆ ਉਹ ਤੋਂ ਅੱਖਾਂ ਮੋੜ ਕੇ ਇੱਕ ਜ਼ਬਰ ਵਾਲੀ ਮਸ਼ੀਨ ਆਪਣੇ ਮਿਲਟਰੀ ਆਪਰੇਟਸ ਨਾਲ ਆਪਰੇਟ ਕਰਦੇ ਆ, ਉਹਦੇ ਚੋਂ ਸਾਈਕੋਲੋਜੀਕਲ ਵਾਰਫੇਅਰ ਤੇ ਸਿੱਧੀ ਮਿਲਟਰੀ ਵਾਰਫੇਅਰ ਐਗਜ਼ੀਕਿਊਸ਼ਨ ਦੀ ਤੇ ਅਸਿਮੀਲੇਸ਼ਨ ਦੀ ਲੈ ਕੇ ਆਉਂਦੇ ਆ, ਉਹ ਦੋਸ਼ੀ ਹੁੰਦੇ ਹੈਗੇ।
ਜੀ ਜੀ ਹੂੰ ਹੂੰ ਹੂੰ
ਸੋ ਸੰਤ ਜਰਨੈਲ ਸਿੰਘ ਨੇ ਉਹ ਜਿਹੜੀ ਇੱਕ ਆ ਰਹੀ ਸੀ ਵੇਗ ਚੜੀ ਆਉਂਦੀ, ਉਹਨੂੰ ਰੈਜ਼ਿਸਟ ਕਰਿਆ।
ਹੂੰ ਜੀ ਹੂੰ
ਸੋ ਉਹਦੇ ਸਾਹਮਣੇ ਖੜ ਕੇ ਪੰਥ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੋਝੀ ਚੋਂ, ਗੁਰਮਤਿ ਦੀਆਂ ਸੇਧਾਂ ਚੋਂ ਉਹਨਾਂ ਨੂੰ ਇਹ ਦਿਖਾਇਆ ਵੀ ਅਸੀਂ ਕੀ ਹਾਂ ਤੇ ਅਸੀਂ ਕੀ ਨਹੀਂ ਹਾਂ।
ਹੂੰ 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 ਜੀ ਜੀ
ਉਹ ਜਿਹੜੀ ਜਾਗਰਤੀ ਆ ਉਹ ਸੰਤਾਂ ਨੇ ਜਿਹੜੀ ਲੈ ਕੇ ਆਂਦੀ ਹੈਗੀ ਆ।
ਹੂੰ
ਸੋ ਉਹਨਾਂ ਨੇ ਡਿਫਾਈਨ ਕਰਿਆ ਵੀ what we are and what we are not.
ਜੀ ਜੀ
ਉਹਨਾਂ ਦੇ ਸਾਰੇ ਭਾਸ਼ਣਾਂ 'ਚ ਇਹ ਆਉਂਦਾ ਹੈਗਾ। ਜਿਹੜਾ ਸਟੇਟ ਸਿਸਟਮ ਆ ਉਹ ਤੁਹਾਨੂੰ ਅਸਿਮੀਲੇਟ ਕਰ ਰਿਹਾ ਸੀ ਵੀ ਤੁਸੀਂ ਸਾਡੇ ਹੀ ਪਾਰਟ ਹੋ, ਤੁਸੀਂ ਕੋਈ ਵੱਖਰੇ ਨਹੀਂ ਹੈਗੇ।
ਹੂੰ ਹੂੰ
ਸੋ ਚੇਤਨਤਾ ਜਿਹੜੀ ਉਹ ਸੰਤਾਂ ਨੇ ਧਾਰਮਿਕ ਪ੍ਰਵਚਨਾਂ ਰਾਹੀਂ ਲਿਆਂਦੀ, ਉਸ ਚੇਤਨਤਾ ਤੋਂ ਡਰ ਲੱਗਦਾ ਸੀ ਜਿਹੜੀ ਕਿ ਜ਼ਿਆਦਾ ਡਰਾਉਣੀ ਹੈਗੀ ਆ।
ਹੂੰ ਜੀ ਬਿਲਕੁਲ ਜੀ। ਕਿਤੇ ਨਾ ਕਿਤੇ ਜੇ ਆਪਾਂ 1849 ਦੇ ਵਿੱਚ ਖਾਲਸਾ ਰਾਜ ਜਦੋਂ ਜਾਂਦਾ ਹੈਗਾ ਏ, ਤੇ ਉਸ ਤੋਂ ਬਾਅਦ ਵਾਲਾ ਜੇ ਆਪਾਂ ਪੂਰਾ ਇੱਕ ਮਾਹੌਲ ਜਿਹੜਾ ਜਦੋਂ ਆਪਾਂ ਐਨਾਲਾਈਜ਼ ਕਰਦੇ ਹਾਂ ਜਾਂ ਦੇਖਦੇ ਹਾਂ ਜਾਂ ਪੜ੍ਹਦੇ ਹਾਂ ਕਿ ਉਸ ਤੋਂ ਬਾਅਦ ਜਾਂ 1900 ਦੇ ਬਾਅਦ ਜਿਹੜੀ ਹੈਗੀ ਹੈ ਜਿਹੜੀ ਇੱਕ ਲਹਿਰ ਚੱਲਦੀ ਹੈ ਜਿਸ ਦੇ ਵਿੱਚ ਕਿ ਪੂਰਾ ਜਿਹੜਾ ਆਪਾਂ ਕਹੀਏ ਕਿ ਇੰਡੀਅਨ ਨੈਸ਼ਨਲਿਜ਼ਮ ਦਾ ਜਿਹੜਾ ਇੱਕ ਪੂਰਾ ਦਬਦਬਾ ਉੱਥੇ ਹੁੰਦਾ ਹੈ, ਈਵਨ ਕਿ ਜਿਹੜੀ ਸਿੱਖ ਲੀਡਰਸ਼ਿਪ ਹੈ ਉਹ ਵੀ ਉਧਰ ਵੱਲ ਨੂੰ ਹੀ ਉਹ ਲਾਰੋ ਹੁੰਦੀ ਹੈ।
ਦਬਦਬਾ ਹੁੰਦਾ, ਆ ਜਾਂਦੇ ਆ
ਫਿਰ ਉਸ ਤੋਂ ਬਾਅਦ ਦੇਸ਼ ਆਜ਼ਾਦ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਚਾਹੇ ਅਕਾਲੀ ਲੀਡਰਸ਼ਿਪ ਹੋਵੇ ਉਹ ਵੀ ਇਸੇ ਹੀ ਲੀਹਾਂ ਤੇ ਚੱਲਦੀ ਹੈ। ਤੇ ਇੱਕ ਨਖੇੜਾ ਜਿਹੜਾ ਆ ਕੇ ਜਦੋਂ ਸੰਤ ਜਰਨੈਲ ਸਿੰਘ 7-8 ਸਾਲ ਦਾ ਪੀਰੀਅਡ ਹੈਗਾ, ਉਹ ਨਖੇੜਾ ਜਿਹੜਾ ਧਾਰਮਿਕ ਤੌਰ ਤੇ ਆਉਂਦਾ ਵੀ ਸਾਡਾ ਜਿਹੜਾ ਨਿਆਰਾਪਨ ਹੈ, ਗੁਰੂ ਸਾਹਿਬ ਨੇ ਸਾਨੂੰ ਇਸ ਮਿਸ਼ਨ ਦੇ ਲਈ ਇਸ ਇੱਥੇ ਜਿਹੜਾ ਹੈਗਾ ਧਰਤੀ ਤੇ ਭੇਜਿਆ ਹੈਗਾ, ਇਹ ਚੀਜ਼ਾਂ ਕਿਤੇ ਨਾ ਕਿਤੇ ਜੇ ਆਪਾਂ ਕਹੀਏ ਕਿ ਸੰਤਾਂ ਨੇ ਉਜਾਗਰ ਕੀਤੀਆਂ।
ਉਜਾਗਰ ਕਰੀਆਂ। ਤੁਸੀਂ ਦੇਖੋ ਵੀ ਉਸ ਪੀਰੀਅਡ ਦੌਰਾਨ, 1900 ਵਾਲੇ ਪੀਰੀਅਡ ਦੌਰਾਨ ਵੀ ਜਦੋਂ ਸਿੰਘ ਸਭਾ ਲਹਿਰ ਆਉਂਦੀ ਹੈਗੀ ਹੈ ਨਾ, ਸਿੰਘ ਸਭਾ ਲਹਿਰ ਨੇ ਰਿਲੀਜੀਅਸ ਤੌਰ ਤੇ ਤਾਂ ਉਹ ਸਪਸ਼ਟ ਕਰ ਦਿੱਤਾ।
ਹੂੰ ਬਿਲਕੁਲ ਜੀ ਬਿਲਕੁਲ ਜੀ ਜੀ ਹੂੰ
ਜਦੋਂ ਭਾਈ ਕਾਹਨ ਸਿੰਘ ਨਾਭਾ ਦੀ ਹਮ ਹਿੰਦੂ ਨਹੀਂ ਆਉਂਦੀ ਹੈਗੀ ਆ, ਰਿਲੀਜੀਅਸਲੀ ਉਹਨਾਂ ਨੇ ਸਪਸ਼ਟ ਲਕੀਰਾਂ ਖਿੱਚ ਦਿੱਤੀਆਂ ਵੀ religion wise we are not your part, ਹੈ ਨਾ।
ਹੂੰ
ਸੋ ਬੜੀ ਆਈਡੀਓਲੋਜੀਕਲ ਕਿਤਾਬ ਹੈ ਜਿਹੜੀ ਹੈਗੀ, ਪਰ ਸਿੱਖ ਲੀਡਰਸ਼ਿਪ ਦੀ ਕਮਜ਼ੋਰੀ ਇਹ ਰਹੀ ਵੀ ਉਹਨੂੰ ਪੋਲੀਟੀਕਲੀ ਉਹ ਦਫਾੜ ਨਹੀਂ ਪਾ ਸਕੇ ਨਾ।
ਜੀ ਜੀ ਹੂੰ ਡਿਫਾਈ ਨਹੀਂ ਪਾ ਸਕੇ ਜੀ।
ਸੋ ਉਹ ਲਗਾਤਾਰ ਜਿਹੜੀਆਂ ਹੈਗੀਆਂ ਵੀ ਉਹ ਇੰਡੀਅਨ ਨੈਸ਼ਨਲਿਜ਼ਮ ਦੀ, ਹਾਂ
ਮਤਲਬ ਧਰਮ ਦੇ ਤੇ ਉਹਨਾਂ ਨੇ ਕਰਤਾ ਕਿ ਪੂਰਾ ਕਲੀਅਰ, ਰਾਜਨੀਤੀ ਵਾਲਾ ਬੰਨਾ ਛੱਡਿਆ ਗਿਆ ਕਿਤੇ ਨਾ ਕਿਤੇ ਜੀ।
ਬਿਲਕੁਲ, ਹਾਂ ਪਾਸ ਸੀ ਉਹ ਉੱਥੋਂ ਹੈਗਾ ਵੀ ਉਹ ਇੰਡੀਅਨ ਲੀਡਰਸ ਤੇ ਹਮਾਇਤ ਉਹਨਾਂ ਦੇ ਵਿਚਾਰਧਾਰਾ ਅਧੀਨ ਆ ਗਏ ਜਾਂ ਉਹਨਾਂ ਦੇ ਹਮਲੇ ਅਧੀਨ ਆ ਕੇ, ਸੋ ਉਹਨਾਂ ਨੂੰ ਇੰਡੀਅਨ ਨੈਸ਼ਨਲਿਜ਼ਮ ਦੇ ਘੇਰੇ 'ਚ ਹੀ ਰਹਿ ਕੇ ਉਹ ਸਰਗਰਮੀਆਂ ਕਰਦੇ ਰਹੇ।
ਹੂੰ ਜੀ ਜੀ। ਹੂੰ
ਸੋ ਜਦੋਂ 1849 ਦਾ ਖਾਲਸਾ ਰਾਜ ਖੁੱਸਿਆ ਸੀ ਤਾਂ ਸਿੱਖ ਲੀਡਰਸ਼ਿਪ ਦੀ ਜ਼ਿੰਮੇਵਾਰੀ ਸੀ ਵੀ ਅਸੀਂ ਆਪਣਾ ਖੁੱਸਿਆ ਹੋਇਆ ਰਾਜ ਵਾਪਸ ਹਾਸਲ ਕਰਨਾ ਹੈ ਨਾ।
ਜੀ ਜੀ ਜੀ।
We have nothing to do with the Azadi of India, ਵੀ ਸਾਡਾ ਇੰਡੀਆ ਦੀ ਆਜ਼ਾਦੀ ਨਾਲ ਇਸ ਤਰ੍ਹਾਂ ਦਾ ਕੋਈ ਨਹੀਂ, ਅਸੀਂ ਤਾਂ ਆਪਣੇ ਖਾਲਸਾ ਰਾਜ, ਉਹ ਲਾਹੌਰ ਦਰਬਾਰ ਜਿਹੜਾ ਸਾਡਾ ਪੁਰਾਣਾ ਸੀਗਾ, ਇੱਧਰ ਚਾਹੇ ਇੰਡੀਆ ਸਾਡਾ ਦਰਬਾਰ ਸਾਹਿਬ ਤੱਕ ਹੀ ਹੁੰਦਾ, ਉਹ ਤੋਂ ਬਾਅਦ ਦਾ ਜਿਹੜਾ ਹੈਗਾ ਉਹ ਇੰਡੀਅਨ ਸਟੇਟ ਦਾ ਜੋ ਹੁੰਦਾ, ਪਰ ਉਹਦੇ ਚੋਂ ਵੀ ਜਿਹੜੀ ਸਿੱਖ ਲੀਡਰਸ਼ਿਪ ਤੇ ਅਕਾਲੀ ਲੀਡਰਸ਼ਿਪ ਆ, ਉਹ ਲਗਾਤਾਰ ਉਹਨਾਂ ਦੀ ਵਿਚਾਰਧਾਰਾ ਦੇ ਅਧੀਨ ਆਉਂਦੀ ਰਹੀ।
ਹੂੰ ਹੂੰ ਜੀ ਜੀ ਜੀ। ਹੂੰ ਹੂੰ ਹੂੰ
ਸਿਰਫ ਇੱਕ ਬੰਦਾ ਖੜਿਆ ਜਿਹੜਾ ਡਟ ਕੇ ਖੜਿਆ, ਡਾਕਟਰ ਸਾਧੂ ਸਿੰਘ ਹਮਦਰਦ। ਸੋ ਉਸ ਬੰਦੇ ਨੂੰ ਬਹੁਤ ਚੇਤਨਤਾ ਸੀ, ਉਹਨੂੰ ਸਾਰੀ ਗੱਲ ਸਮਝ ਸੀ ਔਰ ਆਖਰੀ ਦਮ ਤੱਕ ਉਹ ਲੜਦਾ ਰਿਹਾ ਵੀ ਜੇ ਸਿੱਖ ਆਜ਼ਾਦ ਨਹੀਂ ਤਾਂ ਹਿੰਦੁਸਤਾਨ ਦੀ ਆਜ਼ਾਦੀ ਦਾ ਸਾਨੂੰ ਕੋਈ ਮਤਲਬ ਨਹੀਂ।
ਹੂੰ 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 ਜੀ। ਹੂੰ ਹੂੰ
ਬਿਲਕੁਲ ਸਪਸ਼ਟ, ਹਾਂ ਬਿਲਕੁਲ ਸੱਚ ਹੋ ਰਹੀਆਂ।
ਹੂੰ ਔਰ ਉਹਦੀਆਂ ਗੱਲਾਂ ਅੱਜ ਸੱਚ ਹੋ ਰਹੀਆਂ ਨੇ ਕਿਤੇ ਨਾ ਜੀ।
ਉਹਨੇ ਐਡੀਟੋਰੀਅਲ ਲਿਖੇ, ਉਹਨਾਂ ਨੇ ਮਾਸਟਰ ਤਾਰਾ ਸਿੰਘ ਨੂੰ, ਗਿਆਨੀ ਕਰਤਾਰ ਸਿੰਘ ਨੂੰ, ਡਾਕਟਰ ਅੰਬੇਦਕਰ ਤੱਕ ਨਾਲ ਮਿਲ ਕੇ ਉਹ ਲਗਾਤਾਰ ਜਿਹੜੇ ਯਤਨ ਕਰਦੇ ਰਹੇ।
ਹੂੰ ਜੀ। ਹੂੰ ਜੀ ਜੀ ਜੀ। ਹੂੰ
ਸੋ ਸਮੁੱਚੇ 1900 ਤੋਂ ਲੈ ਕੇ 1947 ਤੱਕ ਦੇ ਸਮੁੱਚੇ ਪੀਰੀਅਡ ਦੌਰਾਨ ਜੇ ਕੋਈ ਸਭ ਤੋਂ ਚੇਤਨ ਸਿੱਖ ਲੀਡਰ ਸੀਗਾ ਤਾਂ ਉਹ ਡਾਕਟਰ ਸਾਧੂ ਸਿੰਘ ਹਮਦਰਦ ਸੀ।
ਜੀ। ਹੂੰ ਹੂੰ ਜੀ ਬਿਲਕੁਲ ਜੀ। ਤੇ ਹੁਣ ਗੱਲਬਾਤ ਆਪਾਂ ਦੁਬਾਰਾ ਜਿਹੜੀ ਹੈ ਰਾਜਨੀਤੀ ਦੀ ਕਰ ਲੈਂਦੇ ਹਾਂ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਹੈਗੇ ਹਰਮੀਤ ਸਿੰਘ ਕਾਲਕਾ, ਉਹਨਾਂ ਦਾ ਇੱਕ ਬਿਆਨ ਜਿਹੜਾ ਹੈਗਾ ਅਖਬਾਰ ਦੇ ਵਿੱਚ ਛਪਿਆ ਕਿ ਦਿੱਲੀ ਕਮੇਟੀ ਜਿਹੜੀ ਹੈ ਖੁੱਲ੍ਹ ਕੇ ਕਰੇਗੀ ਭਾਜਪਾ ਦੀ ਹਮਾਇਤ। ਸਰਦਾਰ avtar singh ਜੀ, ਕੀ ਕਹੋਗੇ ਫਿਰ ਦਿੱਲੀ ਕਮੇਟੀ ਨੂੰ ਜੋ ਕੁਝ ਹਰਿਆਣੇ ਤੇ Punjab ਦੇ ਬਾਰਡਰ ਤੇ ਭਾਜਪਾ ਵੱਲੋਂ ਕੀਤਾ ਗਿਆ ਉਹ ਨਹੀਂ ਦਿਖਿਆ, ਜਾਂ ਬੰਦੀ ਸਿੰਘ ਨਹੀਂ ਦਿਖੇ? ਔਰ ਬੜੀ ਹੈਰਾਨੀ ਵਾਲੀ ਗੱਲ ਹੈ, ਅੱਜ ਵੀ ਅਕਾਲੀ ਦਲ ਦੇ ਕਿਸੇ ਪੇਜ ਤੇ ਜਿਹੜਾ ਪਾਇਆ ਹੋਇਆ ਸੀ, ਉਹਨਾਂ ਨੇ, ਅਕਾਲੀ ਦਲ ਦੇ ਬੁਲਾਰੇ ਹੈਗੇ ਨੇ, ਉਹਨਾਂ ਨੇ ਵੀ ਇਹੀ ਕਿਹਾ ਕਿ ਜਿਹੜੀ ਬੰਦੀ ਸਿੰਘਾਂ ਵਾਲੀ ਕਮੇਟੀ ਹੈ, ਕਾਲਕਾ ਸਾਹਿਬ ਤੁਸੀਂ ਉਹਦੇ ਵਿੱਚ ਵੀ ਇੱਕ ਮੈਂਬਰ ਰਹੇ ਹੈਗੇ ਹੋ, ਤੁਹਾਡੀ ਜ਼ਿੰਮੇਵਾਰੀ ਬਣਦੀ ਸੀ ਉਸ ਚੀਜ਼ ਨੂੰ ਅੱਗੇ ਲੈਣਾ, ਤੇ ਪਰ ਬਿਨਾਂ ਹਮਾਇਤ ਤੋਂ ਇਸ ਤਰੀਕੇ ਦਾ, ਮਤਲਬ ਬਿਨਾਂ ਕਿਸੇ ਕੰਡੀਸ਼ਨ ਅਪਰੂਵ ਹੋਏ ਤੋਂ ਖੁੱਲ੍ਹ ਕੇ ਹਮਾਇਤ ਕਰ ਦੇਣੀ, ਕਿਵੇਂ ਦੇਖਦੇ ਹੋ?
ਉਹਨਾਂ ਨੂੰ ਹੁਣ ਅਕਾਲੀ ਦਲ ਦਾ ਹਾਲ ਦੇਖਣਾ ਚਾਹੀਦਾ ਸੀ ਵੀ ਅਕਾਲੀ ਦਲ ਨੇ ਭਾਜਪਾ ਦੀ ਹਮਾਇਤ ਕਰੀ ਸੀ, ਅੱਜ ਭਾਜਪਾ ਉਹਨਾਂ ਦੇ ਸਾਹਮਣੇ ਹਿੱਕ ਤੇ ਜਿਹੜੀ ਹੈਗੀ ਥਾਪੜ ਰਹੀ ਆ ਭਾਜਪਾ ਨਾ, ਵੀ ਬਠਿੰਡੇ ਤੋਂ ਇੰਨਾ ਵੱਡਾ ਕੈਂਡੀਡੇਟ ਆ ਹੋਰ ਥਾਵਾਂ ਤੇ ਖੜੇ ਕਰ ਦਿੱਤੇ ਆ।
ਹੂੰ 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 ਹੂੰ
ਸੋ ਕਾਲਕਾ ਉਹਨਾਂ ਨੂੰ ਵੀ ਚਾਹੀਦਾ ਵੀ ਆਪਣੇ ਗੁਰੂ ਨਾਲ, ਆਪਣੇ ਪੰਥ ਨਾਲ, ਆਪਣੇ ਧਰਮ ਨਾਲ ਜਾਂ ਆਪਣੀ ਪਾਰਟੀ ਨਾਲ ਖੜਨ ਨਾ। ਸੋ ਇਹ ਜਿਹੜੀਆਂ ਛੋਟੀਆਂ ਛੋਟੀਆਂ ਲੰਗੜੀਆਂ ਕੁਰਸੀਆਂ ਦੇ ਨਸ਼ੇ ਵਿੱਚ ਅਸੀਂ ਗਲਤ ਫੈਸਲੇ ਲੈ ਜਾਂਦੇ ਆ। ਸੋ ਅਕਾਲੀ ਲੀਡਰਸ਼ਿਪ ਨੇ ਇਹ ਗਲਤ ਫੈਸਲੇ ਬਹੁਤ ਲੰਮੇ ਸਮੇਂ ਤੱਕ ਲਏ, ਜਿਹਦਾ ਖਮਿਆਜ਼ਾ ਭੁਗਤ ਰਹੇ ਆ।
ਜੀ।
ਤੇ ਦੂਸਰਾ ਹੈਗਾ ਵੀ ਜਿਹੜੇ Punjab ਤੋਂ ਬਾਹਰਲੇ ਸਿੱਖ ਹੈਗੇ ਆ, ਸਿੱਖ ਲੀਡਰ, ਅਸੀਂ ਆਮ ਸਿੱਖਾਂ ਦੀ ਗੱਲ ਨਹੀਂ ਕਰਦੇ, ਆਮ ਸਿੱਖਾਂ ਵਿੱਚੋਂ ਕੌਮੀ ਜਜ਼ਬਾ ਤੇ ਚੇਤਨਤਾ ਬਿਲਕੁਲ ਪਈ ਹੈਗੀ ਆ।
ਹੂੰ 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 ਹੂੰ
ਜਿਹੜੀ ਲੀਡਰਸ਼ਿਪ ਆ, ਅਸਲ 'ਚ ਲੀਡਰਸ਼ਿਪ ਆਪ ਇੰਨੀ ਕਰਪਟ ਹੈ, ਸੋ ਉਹਦੀਆਂ ਕਰਪਸ਼ਨ ਦੀਆਂ ਇੰਨੀਆਂ ਫਾਈਲਾਂ ਨੇ ਸੈਂਟਰ ਸਰਕਾਰਾਂ ਕੋਲ ਪਈਆਂ, ਉਹ ਡਰਦੇ ਮਾਰੇ ਜਿਹੜੀ ਹੈਗੇ ਭਾਜਪਾ ਦੀ ਹਮਾਇਤ ਕਰੀ ਜਾਂਦੇ ਆ।
ਹੂੰ ਹੂੰ ਜੀ ਜੀ।
ਸੋ ਉਹਨਾਂ ਨੇ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਵੀ ਇਮਾਨ ਵੇਚਤਾ ਹੋਇਆ ਹੈ। ਸੋ ਜਿਨ੍ਹਾਂ ਨੇ ਇਮਾਨ ਵੇਚਤਾ ਹੋਇਆ, ਜਿਨ੍ਹਾਂ ਨੇ ਜ਼ਮੀਰ ਵੇਚ ਦਿੱਤੀ ਹੋਈ ਆ, ਫਿਰ ਉਹਨਾਂ ਤੋਂ ਅਜਿਹੇ ਫੈਸਲਿਆਂ ਦੀ ਉਹ ਆਸ ਕਰੀ ਜਾ ਸਕਦੀ ਹੈ। ਸੋ ਕਾਲਕਾ ਸਾਹਿਬ ਨੇ ਕੁਝ ਵੀ ਗਲਤ ਨਹੀਂ ਕਰਿਆ, ਇਮਾਨ ਵੇਚੇ ਹੋਏ ਲੋਕਾਂ ਤੋਂ ਇਹੋ ਹੀ ਉਮੀਦ ਹੋ ਸਕਦੀ ਆ। ਸੋ ਉਹ ਬੜੇ ਵਧੀਆ ਢੰਗ ਨਾਲ ਜਿਹੜੇ ਸਿਰਸਾ ਸਾਹਿਬ ਵੀ ਕਰ ਰਹੇ ਆ ਤੇ ਹੁਣ ਦਿੱਲੀ ਕਮੇਟੀ ਵੀ ਕਰ ਰਹੀ ਆ, ਹਰਿਆਣਾ ਕਮੇਟੀ ਵੀ ਕਰੇਗੀ। ਹਰਿਆਣਾ ਕਮੇਟੀ ਨੇ ਤੁਸੀਂ ਦੇਖੋ ਇਹ ਫੈਸਲਾ ਕਰਿਆ ਸੀ ਜਦੋਂ ਨਵੀਂ ਕਮੇਟੀ ਆਈ ਆ ਵੀ ਜਿਹੜਾ ਹਰਿਆਣੇ ਦੇ ਗੁਰਦੁਆਰਿਆਂ ਚੋਂ ਲੰਗਰ ਜਾਂਦਾ ਰਿਹਾ ਕਿਸਾਨ ਮੋਰਚੇ ਲਈ, ਉਹ ਬਿਲਕੁਲ ਗਲਤ ਸੀ। ਜਿਹੜਾ ਮਹੰਤ ਬਿਠਾਇਆ ਸੀ ਕਰਮਜੀਤ ਸਿੰਘ, ਉਹਨੇ ਬਿਆਨ ਦਿੱਤਾ ਵੀ ਇਹ ਬਿਲਕੁਲ ਗਲਤ ਸੀ।
ਔਰ ਫਿਰ ਉਹ ਖੱਟਰ ਨੂੰ ਪੈਰੀ ਹੱਥ ਲਾਉਂਦਾ ਵੀ ਜਿਹੜਾ, ਉਹ ਵੀ ਵੀਡੀਓ ਕਾਫੀ ਵਾਇਰਲ ਹੋਈ।
ਸੋ ਸਾਰਾ ਹੈਗਾ ਜਿਹੜਾ Punjab, ਜਿਹੜੀ ਅਣਖ ਗੈਰਤ ਆ ਹਲੇ ਵੀ Punjab ਦੇ ਸਿੱਖਾਂ ਨੇ ਕਾਇਮ ਰੱਖੀ ਆ, ਲੀਡਰਸ਼ਿਪ ਨੇ ਵੀ ਕਾਇਮ ਰੱਖੀ ਆ, ਪਰ Punjab ਤੋਂ ਬਾਹਰਲੀ ਲੀਡਰਸ਼ਿਪ ਆ ਉਹ ਅਸਿਮੀਲੇਟ ਹੋ ਚੁੱਕੀ ਆ। ਉਹ ਬਿਜ਼ਨਸ ਓਰੀਐਂਟਡ ਆ, ਪੰਥਕ ਜਜ਼ਬਾ ਘੱਟ ਹੈਗਾ ਤੇ ਉਹ ਬਿਜ਼ਨਸ ਓਰੀਐਂਟਡ ਹੋਣ ਕਰਕੇ ਉਹਨਾਂ ਦੀਆਂ ਕਮਜ਼ੋਰੀਆਂ, ਉਹਨਾਂ ਨੇ ਘਪਲੇ ਇੰਨੇ ਕਰੇ ਹੋਏ ਆ, ਉਹ ਸਾਰੀ ਉਮਰ ਜੇਲ੍ਹਾਂ 'ਚ ਰਹਿ ਸਕਦੇ ਆ। ਉਹ ਜੇਲ੍ਹਾਂ ਵਿੱਚ ਆਪ ਰਹਿਣ ਦੇ ਡਰ ਤੋਂ ਹੀ ਉਹ ਪੰਥ ਲਈ ਗਲਤ ਫੈਸਲੇ ਕਰ ਰਹੇ ਹੈਗੇ।
ਜੀ ਬਿਲਕੁਲ ਜੀ, ਪਰ ਕਿਤੇ ਨਾ ਕਿਤੇ ਜਿਹੜਾ ਆਪਾਂ ਕਹੀਏ ਕਿ ਸੰਗਤਾਂ ਦੀ ਵੀ ਇੱਥੇ ਜ਼ਿੰਮੇਵਾਰੀ ਬਣ ਜਾਂਦੀ ਹੈ। ਜੇ ਆਪਾਂ Punjab ਦੀ ਗੱਲ ਕਰੀਏ, ਜਦੋਂ ਅਕਾਲੀ ਭਾਜਪਾ ਗੱਠਜੋੜ ਸੀ, ਜਿਸ ਤਰੀਕੇ ਦੇ ਨਾਲ ਜਿਹੜੀ ਮਾਫੀ ਹੈ ਸੌਦਾ ਸਾਧ ਨੂੰ ਦਿੱਤੀ ਗਈ ਸੀ, ਸੰਗਤ ਦਾ ਜਦੋਂ ਪ੍ਰੈਸ਼ਰ ਪਿਆ ਹੈਗਾ ਤੇ ਫਿਰ ਜਿਹੜਾ ਹੈਗਾ ਗਲਤ ਫੈਸਲੇ ਵੀ ਜਿਹੜੇ ਨੇ ਉਹਨਾਂ ਨੂੰ ਵੀ ਜਿਹੜੇ ਯੂ ਟਰਨ ਮਾਰਨ ਦੇ ਲਈ ਸੰਗਤ ਮਜਬੂਰ ਕਰ ਦਿੰਦੀ।